ਹਾਂਜੀ, Pind kale ke vlog 'ਚ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ। ਹੋਰ ਸੁਣਾਓ, ਕਿਵੇਂ ਠੀਕ ਠਾਕ ਹੋ ਜੀ? ਲਓ ਜੀ, ਅੱਜ ਆਪਾਂ ਵੀਡੀਓ ਲੈ ਕੇ ਆਏ ਆ ਕੱਪੜਿਆਂ ਦੀ ਤੇ ਤੁਹਾਨੂੰ ਦਿਖਾਉਣੇ, ਤੁਹਾਨੂੰ ਦੱਸਿਆ ਵੀ ਹੁਣ ਆਪਾਂ ਕੱਪੜਾ ਲੈ ਕੇ ਆਂਦਾ ਵਾ ਤੇ ਤੁਹਾਨੂੰ ਦਿਖਾਉਣੇ ਆ, ਤੇ ਜੁੜੇ ਬਣੇ ਰਹੋ ਵੀਡੀਓ ਦੇ ਨਾਲ। ਇਹਨਾਂ ਦੇ ਕੋਈ ਤੁਹਾਡੇ ਕੋਲ ਪਸੰਦ ਹੋ, ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਆਪਦਾ ਬੁੱਕ ਕਰਵਾ ਸਕਦੇ ਆ ਤੇ ਕੋਰੀਅਰ ਚਾਰਜ ਤੁਹਾਨੂੰ ਅਲੱਗ ਤੋਂ ਕੋਈ ਨਹੀਂ ਲੱਗੂਗਾ। ਤੇ ਇਹ ਤੁਹਾਨੂੰ ਆਫਰ ਦਿੱਤੀ ਹੋਈ ਹੈ ਕੋਰੀਅਰ ਚਾਰਜ ਦੀ। ਇਹਨਾਂ 'ਚ ਕੋਈ ਵੀ ਪਸੰਦ ਹੋਇਆ ਤਾਂ ਤੁਸੀਂ ਮੰਗਵਾ ਸਕਦੇ ਆ। ਲਓ ਜੀ, ਪਹਿਲਾਂ ਤਾਂ ਆਪਾਂ ਸ਼ੁਰੂ ਕਰਦੇ ਆ ਲਪੈਨ ਤੋਂ। ਲਪੈਨ ਸੂਟ ਸਭ ਦਾ, ਜਿੱਦਾਂ ਆਪਾਂ ਨੂੰ ਗਰਮੀ ਦੇ ਵਿੱਚ ਕਾਟਨ, ਕੈਮਰਿਕ ਕਾਟਨ ਹੁੰਦਾ ਵਾ, ਉੱਦਾਂ ਆਪਾਂ ਨੂੰ ਸਰਦੀਆਂ ਵਾਲਾ ਇਹ ਲਪੈਨ ਆ। ਜਿੱਦਾਂ ਮੈਂ ਹੁਣ ਗਰਮੀ ਦੇ ਵਿੱਚ ਪਿਓਰ ਕੈਮਰਿਕ ਕਾਟਨ ਪਾ ਸਕਦੀ, ਪਿਓਰ ਕਾਟਨ ਦੇ ਵਿੱਚ। ਹੁਣ ਵੀ ਦੇਖੋ, ਜਿਵੇਂ ਮੌਸਮ ਚੇਂਜ ਹੋ ਗਿਆ, ਮੇਰੇ ਕੋਲ ਜਮਾਂ ਕਾਟਨ ਦਾ ਪਾਇਆ ਹੁੰਦਾ, ਮੈਨੂੰ ਸਾਡੇ ਆਂਢ ਗੁਆਂਢ ਦੀਆਂ ਕਹਿਣਗੀਆਂ ਤੂੰ ਪਾਉਂਦੀ ਨਹੀਂ ਸੀ ਵੀ ਹਜੇ ਵੀ ਨਹੀਂ ਲਾਹੁੰਦੀ। ਮੈਂ ਕਿਹਾ ਮੈਥੋਂ ਨਹੀਂ ਪੈਂਦੇ ਗੇ ਤੇ ਹੋਰ ਹਫ਼ਤੇ ਦਸਾਂ ਦਿਨਾਂ ਤੱਕ ਫਿਰ ਮੈਂ ਤਾਂ ਲਪੈਣ ਪੈਣਗੇ, ਲਪੈਣ ਤੋਂ ਬਿਨਾਂ ਮੈਨੂੰ ਕੋਈ ਨਹੀਂ ਪਾ ਸਕਦੀ ਮੈਂ। ਤੇ ਜਿੱਦਾਂ ਹੁਣ ਆਪਾਂ ਕਈ ਵਾਰ ਕਢਾਈਆਂ ਕਢੂਈਆਂ ਵਾਲੇ ਹੁੰਦੇ ਆ, ਚਲੋ ਲਾਈਨਿੰਗ ਲੱਗੇ ਹੁੰਦੇ ਆ ਵੀ ਚੱਲ ਪੈ ਜਾਂਦੇ, ਮੈਥੋਂ ਨਹੀਂ ਪੈਂਦੇ ਗੇ, ਮੈਨੂੰ ਫਿਰ ਦੇਣੇ ਪੈਂਦੇ ਆ ਕਿਸੇ ਨੂੰ। ਤੇ ਫਿਰ ਇਹ ਤੋਂ ਚੰਗਾ ਹੁੰਦਾ ਫਿਰ ਮੈਂ ਪਹਿਲਾਂ ਹੀ ਕੀ ਕਰਦੀ ਹੁੰਦੀ ਆ ਵੀ ਜਿਵੇਂ ਆਹ ਲਪੈਣ ਆ ਹੁਣ, ਇਹ ਆਪਾਂ ਪਾਉਣੇ ਆ ਮਾ ਫਰਵਰੀ ਤੱਕ ਹੁਣ ਇਹ ਪਾ ਲਈ, ਇਹਦੀ ਬਹੁਤ ਆਰਾਮਦਾਰੀ ਹੁੰਦੀ, ਜਿਵੇਂ ਕਾਟਨ ਦੇ ਹੁੰਦੀ ਆ। ਲਓ ਜੀ, ਇਹਨਾਂ 'ਚ ਤੁਹਾਨੂੰ ਕੋਈ ਪਸੰਦ ਹੋਵੇ ਤੁਸੀਂ ਵੀ ਮੰਗਵਾ ਸਕਦੇ ਆ, ਦੱਸਿਓ ਜੀ। ਪਿਓਰ ਲਪੈਣ, ਇੱਕ ਥੋੜ੍ਹੀ ਮੈਕਸ ਲਪੈਣ ਹੁੰਦੀ ਆ, ਇਹ ਬਿਲਕੁਲ ਹੰਡਰਡ ਪਰਸੈਂਟ, ਇੱਕ ਸੌ ਇੱਕ ਪਰਸੈਂਟ, ਹੰਡਰਡ ਤੋਂ ਵੀ ਇੱਕ ਸੌ ਇੱਕ ਪਰਸੈਂਟ। ਜੇ ਲਪੈਣ ਮਾੜੀ ਜਿਹੀ ਵੀ ਕਿਤੇ ਮੈਕਸ ਆ ਜੇ ਫਿਰ ਮੈਥੋਂ ਤਾਂ ਉਹ ਉਹ ਵੀ ਨਹੀਂ ਪੈਂਦੀ ਹੈਗੀ। ਪਿਓਰ ਹੰਡਰਡ ਪਰਸੈਂਟ ਲਪੈਣ ਦੇਖੋ ਜੀ, ਬਲੈਕ ਬਲੈਕ ਕਲਰ ਦੇ ਵਿੱਚ ਬਹੁਤ ਸੋਹਣੇ ਕਲਰ ਆ ਤੇ ਵਿੱਚ ਰੈੱਡ ਜਿਹੇ ਵਿੱਚ ਨਿੱਕੀ ਨਿੱਕੀ ਬੂਟੀ ਜਿਹੀ ਰੈੱਡ ਦੀ ਦਿਸਦੀ ਆ। ਜੇ ਆਪਾਂ ਰੈੱਡ ਪਾਈਪਿੰਗ ਲਾਉਣੀ ਹੋਵੇ ਚੱਲ ਜੂਗੀ। ਇਹਦੇ ਵਿੱਚ ਹੈਗਾ ਇੱਕ ਮਸਟਰਡ ਕਲਰ ਹੈ, ਸੇਮ ਹੀ ਆ, ਕਲਰ ਦਾ ਫਰਕ ਆ। ਦੇਖੋ ਜੀ, ਆਪਾਂ ਇਹਨਾਂ ਚੋਂ ਸਿਲਾਈ ਕਰਾਂਗੇ। ਇਹ ਲਪੈਣ ਆਪਣੇ ਕੋਲ ਹੋਰ ਵੀ ਹੈਗੀ ਆ, ਪਰ ਆਪਾਂ ਹੁਣ ਇੱਕ ਕਰਾਂਗੇ ਪਹਿਲਾਂ। ਦੇਖੋ ਜੀ, ਮਸਟਰਡ ਕਲਰ ਹੈ, ਬਹੁਤ ਸੋਹਣਾ, ਸ਼ਾਈਨਿੰਗ ਵੀ ਬਹੁਤ ਸੋਹਣੀ ਹੈ ਇਹਦੀ।
ਡਿਜ਼ਾਈਨ ਕੱਪੜਾ ਇੱਕ, ਕਲਰ ਦਾ ਫਰਕ ਨਹੀਂ। ਲਪੈਨ, ਪਿਓਰ ਲਪੈਨ ਦੇ ਵਿੱਚ। ਲਓ ਜੀ, ਪਿਓਰ ਲਪੈਨ ਆਪਾਂ ਤੇ ਇਹ ਪਾਵਾਂਗੇ, ਫਿਰ ਆਮਦਨੀ ਆਊਗੀ। ਪਹਿਲਾਂ ਤੁਸੀਂ ਸਕਰੀਨਸ਼ਾਟ ਲੈਣੀ ਆ, ਫਿਰ ਆਪਾਂ ਖੜਾਵਾਂਗੇ। ਲਓ ਜੀ, ਦੇਖੋ ਕਲਰ ਦੋ ਨੇ, ਇੱਕ ਇਹ ਆ ਗਿਆ, ਇੱਕ ਬਲੈਕ। ਲਓ ਜੀ, ਰੇਟ ਰਹੂਗਾ ਸਾਢੇ ਛੇ ਸੌ ਰੁਪਈਆ। ਪਿਓਰ ਲਪੈਨ ਸਾਢੇ ਸੱਤ ਸੌ ਅੱਠ ਸੌ ਤੱਕ ਦਾ ਰੇਟ ਹੁਣ ਬੋਲੀ ਜਾਂਦੇ ਆ, ਪਰ ਆਪਾਂ ਤੁਹਾਨੂੰ ਬਿਨਾਂ ਕੁਰੀਅਰ ਚਾਰਜ ਤੋਂ ਆਪਾਂ ਤੁਹਾਨੂੰ ਸਾਢੇ ਛੇ ਸੌ ਦੀ ਤੁਹਾਨੂੰ। ਜਿਹੜੀਆਂ ਭੈਣਾਂ ਪਤਾ ਪਾਉਂਦੀਆਂ ਉਹਨਾਂ ਨੂੰ ਪਤਾ ਹੀ ਅੱਠ ਅੱਠ ਸੌ ਦੀ ਲਪੈਨ, ਜਿਹੜੀ ਪਿਓਰ ਲਪੈਨ ਦੇ ਵਿੱਚ ਉਹ ਅੱਠ ਅੱਠ ਸੌ ਦਾ ਸੂਟ ਆ, ਪਰ ਆਪਾਂ ਤੁਹਾਨੂੰ ਬਿਨਾਂ ਕੁਰੀਅਰ ਤੋਂ ਸਾਢੇ ਛੇ ਸੌ 'ਚ ਦੇਣਾ ਹੈਗਾ। ਇੱਕ ਭਾਰਾ ਹੁੰਦਾ ਹੈ, ਕੁਰੀਅਰ ਚਾਰਜ ਵੀ ਆਪਾਂ ਨੂੰ ਪੈ ਜਾਣਾ। ਲਓ ਜੀ, ਇਹਦਾ ਰੇਟ ਰਹੂਗਾ ਸਾਢੇ ਛੇ ਸੌ। ਖੁਦ ਤੁਸੀਂ ਟਰਾਈ ਕਰੋਗੇ, ਅੱਠ ਸੌ ਰੁਪਈਏ ਤੁਹਾਨੂੰ ਕੋਈ ਮਿਲੂਗਾ। ਤੇ ਇੱਕ ਲਪੈਨ ਦੇ ਵਿੱਚ ਆਪਾਂ ਨੂੰ ਬਹੁਤ ਸੋਹਣਾ, ਇਹਦੇ ਵਿੱਚ ਕਲਰ ਖਤਮ ਹੋ ਗਏ ਜੀ, ਦੋ ਹੀ ਰਹਿ ਗਏ। ਇਹ 'ਚ ਚਾਰ ਪੀਸ ਸੀਗੇ, ਦੋ ਰਹਿ ਗਏ। ਤੇ ਇਹਦੇ ਵਿੱਚ ਆਪਣੇ ਕੋਲ ਇੱਕ ਪੀਸ ਆ। ਲਓ ਜੀ, ਲਓ ਜੀ, ਇਹਦੇ ਵਿੱਚ ਆਪਣੇ ਕੋਲ ਰਹਿ ਗਿਆ ਇੱਕ। ਉਹਨਾਂ 'ਚ ਤਾਂ ਆਪਾਂ ਦੇਖਾਂਗੇ ਕਿਹੜਾ ਸਿਲਾਈ ਕਰਾਂਗੇ, ਆਹ ਤਾਂ ਪੱਕਾ ਹੀ ਕਰਾਂਗੇ ਆਪਾਂ ਆਪਦਾ। ਤੁਸੀਂ ਵੀ ਮੰਗਵਾਉਣਾ, ਜੇ ਤਾਂ ਤੁਸੀਂ ਕੱਟਾ ਕੱਟਣ ਤੋਂ ਪਹਿਲਾਂ ਮੰਗਵਾ ਲਿਆ ਸਕਰੀਨਸ਼ਾਟ ਤਾਂ ਤੁਹਾਨੂੰ ਮਿਲ ਜੂ, ਨਹੀਂ ਫਿਰ ਆਪਾਂ ਘੋਲ ਨਹੀਂ ਕਰਨੀ। ਇਹਦੇ ਨਾਲ ਆਪਾਂ ਨੂੰ ਬਹੁਤ ਸੋਹਣਾ ਲਪੈਨ ਦਾ ਸ਼ਾਲ ਮਿਲਿਆ ਗਾ। ਲਓ ਜੀ, ਦੇਖੋ ਬਹੁਤ ਖੁੱਲ੍ਹਾ ਡੁੱਲਾ ਲਪੈਨ ਦਾ ਸ਼ਾਲ ਪਿਓਰ ਲਪੈਨ 'ਚ ਮਿਲਿਆ। ਆਪਾਂ ਸਰਦੀਆਂ ਦੇ ਵਿੱਚ ਕਿਤੇ ਜਾਣਾ, ਪ੍ਰੋਗਰਾਮ ਆ ਕਿਤੇ ਹੈ ਨਾ, ਸ਼ਹਿਰ ਬਾਜ਼ਾਰ ਜਾਣਾ, ਕੋਈ ਟੈਨਸ਼ਨ ਨਹੀਂ ਹੈਗੀ। ਲਓ ਜੀ, ਕਿੱਡਾ ਸੋਹਣਾ ਦਾ ਨਾਲ ਸ਼ਾਲ। ਇਹਦੇ ਨਾਲ ਤਿੰਨ ਪੀਸ ਆਪਣੇ ਕੋਲ ਖਤਮ ਹੋ ਗਏ। ਇਹਦਾ ਰੇਟ ਰਹੂਗਾ ਜੀ ਹਜ਼ਾਰ ਰੁਪਈਆ। ਤਿੰਨ ਪੀਸ ਸੀਗੇ ਤੇ ਜੇ ਖਤਮ ਹੋ ਗਏ, ਇੱਕ ਰਹਿ ਗਿਆ ਸਿੰਗਲ। ਤੁਸੀਂ ਮੰਗਵਾਉਣਾ ਮੰਗਵਾ ਸਕਦੇ ਹੋ। ਪਿਓਰ ਲਪੈਨ ਦੇ ਵਿੱਚ ਸ਼ਾਲ ਆ ਗਿਆ। ਕੋਰੀਅਰ ਚਾਰਜ ਫ੍ਰੀ, ਹਜ਼ਾਰ ਹਜ਼ਾਰ ਚ ਪਾ ਦਿੱਤੇ ਇੱਥੇ ਲੋਕਲ। ਦੇਖੋ ਜਿਵੇਂ ਸ਼ਾਲ ਥੋੜ੍ਹੇ ਮੈਕਸ 'ਚ ਹੁੰਦੇ, ਇਹ ਉਹ ਚੀਜ਼ ਨਹੀਂ ਹੈਗੀ। ਦੇਖੋ ਪਿਓਰ ਲਪੈਨ ਦੇ ਵਿੱਚ ਜੇ ਆਪਣੇ ਕੋਲੇ ਹੋਇਆ ਬਣਾਇਆ ਤਾਂ ਫਿਰ ਤੁਹਾਨੂੰ ਵੀਡੀਓ 'ਚ ਪਾਏ ਪਾ ਕੇ ਫਿਰ ਵੀਡੀਓ ਬਣਾਇਆ ਕਰਾਂਗੇ, ਐਂ ਲਿਆ ਕੇ ਫਿਰ ਓਪਨ 'ਤੇ, ਕਿਉਂਕਿ ਆਪਾਂ ਤਾਂ ਡੇਲੀ ਰੂਟੀਨ 'ਚ ਹੀ ਘਰੇ ਪਾਉਣਾ ਵਾ। ਇਹ ਇਹ ਖਰਾਬ ਨਹੀਂ ਹੁੰਦੇ, ਜਿੱਦਾਂ ਮਰਜ਼ੀ ਤੁਸੀਂ ਪਾ ਜਿਓ ਇਹਨੂੰ, ਇਹ ਨਹੀਂ ਖਰਾਬ ਹੁੰਦੇ। ਬਹੁਤ ਸੋਹਣਾ ਕਲਰ। ਲਓ ਜੀ, ਇਹ ਦਿਖਾਇਆ ਤੁਹਾਨੂੰ ਮੈਂ ਲਪੈਨ 'ਚ। ਲਓ ਸ਼ਾਲ ਵੀ ਖੁੱਲ੍ਹੇ ਡੁੱਲੇ ਪੂਰੇ ਆ, ਐ ਨਹੀਂ ਹੈਗਾ ਸ਼ਾਲ ਛੋਟੇ ਜਿਹੇ ਨਹੀਂ ਹੈਗੇ।
ਕਿਉਂਕਿ ਜੇ ਮੈਂ ਸਟੋਲ ਸੂਟ ਹੋਰ ਬਣਾਉਣੀ ਆ, ਲੈਣੇ ਆਪਾਂ ਉਹਨਾਂ ਚੋਂ, ਪਰ ਥੋੜ੍ਹੀ ਮਿਕਸ ਹੋਊਗੀ। ਤੇ ਇਹ ਪਿਓਰ ਲਪੈਣ ਦੇ ਵਿੱਚ ਆ ਗਿਆ, ਤੇ ਇਹ ਆਪਾਂ ਨੂੰ ਐ ਆਰਾਮਦਾਈ ਰਹੂਗੀ ਨਾ ਇਹਦੇ ਨਾਲ। ਇਹ ਆਪਾਂ ਸਿਲਾਈ ਕੱਟ ਲੈਣਾ ਬਸ। ਜੇ ਤੁਸੀਂ ਮੰਗਵਾਉਣਾ, ਤੁਹਾਨੂੰ ਹਜ਼ਾਰ ਰੁਪਏ 'ਚ ਮਿਲ ਜੂਗਾ। ਤਿੰਨ ਪੀਸ ਆਪਣੇ ਚਲੇ ਗਏ, ਇੱਕ ਰਹਿ ਗਿਆ। ਲਓ ਜੀ, ਇੱਕ ਆਪਣੇ ਕੋਲੇ ਆ ਗਿਆ। ਕਿੱਡਾ ਸੋਹਣਾ ਵਾ ਦੇਖੋ ਜੀ। ਇਹਦੇ ਨਾਲ ਵੀ ਸ਼ਾਲ। ਦੇਖੋ, ਇਹ ਤੁਹਾਨੂੰ ਪਊਗਾ ਪੰਜ ਸੌ ਰੁਪਏ 'ਚ, ਕੋਈ ਕੋਰੀਅਰ ਚਾਰਜ ਨਹੀਂ। ਹਰ ਇੱਕ ਚੀਜ਼ ਦਾ ਰੇਟ ਅੱਡੋ ਅੱਡੀ ਹੁੰਦਾ ਨਾ। ਦੇਖੋ ਜੀ, ਇਹ ਤੁਹਾਨੂੰ ਪੰਜ ਸੌ 'ਚ, ਕੋਈ ਕੋਰੀਅਰ ਚਾਰਜ ਨਹੀਂ, ਬੈਠਿਆ ਤੁਹਾਡੇ ਘਰੇ ਤੁਹਾਡੇ। ਤੁਸੀਂ ਸਿਰਫ ਗੂਗਲ ਪੇ ਕਰਨ, ਐਡਰੈਸ ਕਰ ਲੈਣਾ, ਸੂਟ ਤੁਹਾਡੇ ਘਰੇ। ਦੇਖੋ ਜੀ, ਬਹੁਤ ਸੋਹਣੀ ਚੀਜ਼ ਬਣੀ ਹੋਈ ਪੰਜ ਸੌ 'ਚ। ਲਓ ਜੀ, ਪੰਜ ਸੌ 'ਚ। ਇੱਕ ਆਪਾਂ ਤੁਹਾਨੂੰ ਹੋਰ ਦਿਖਾਉਣੇ ਡੇਲੀ ਰੂਟੀਨ 'ਚ ਘਰੇ ਪਾਉਣ ਨੂੰ। ਲਓ ਜੀ, ਇਹ ਫਿਰ ਆਪਾਂ ਸਿੰਗਲ ਸਿੰਗਲ ਪੀਸ ਲਿਆਂਦੇ। ਲਓ ਜੀ, ਇਹ ਸਲਵਾਰ ਦਾ ਕੱਪੜਾ ਵਾ। ਇਹਦਾ ਰੇਟ ਰਹੂਗਾ ਜੀ ਸਾਢੇ ਚਾਰ ਸੌ ਰੁਪਈਆ, ਬਿਨਾਂ ਕੋਰੀਅਰ ਚਾਰਜ ਤੋਂ। ਕੋਰੀਅਰ ਚਾਰਜ ਅਲੱਗ ਤੋਂ ਕੋਈ ਨਹੀਂ ਲੱਗੂਗਾ। ਦੇਖੋ ਜੀ, ਕਮੀਜ਼, ਸਲਵਾਰ ਦਾ ਕਲਰ ਦੇਖੋ ਕਿੱਡਾ ਸੋਹਣਾ ਵਾ। ਸਾਢੇ ਚਾਰ ਸੌ 'ਚ। ਬਸ ਸਕਰੀਨਸ਼ਾਟ ਲੈਣੀ ਆ ਇਹਨਾਂ 'ਚ ਜਿਹੜੇ ਜਿਹੜੇ ਤੁਹਾਨੂੰ ਪਸੰਦ ਆ ਗਏ, ਤੇ ਆਰਡਰ ਤੁਸੀਂ ਆਪਦੀ ਬੁੱਕ ਕਰਵਾ ਸਕਦੇ ਆ, ਤੇ ਤੁਹਾਡੇ ਆਪਣੇ ਗੂਗਲ ਪੇ ਕਰੋ ਤੇ ਐਡਰੈਸ ਕਰ ਲਓ, ਕੋਰੀਅਰ ਆਪਾਂ ਤੁਹਾਡੇ ਕਰਵਾਵਾਂਗੇ। ਲਓ ਜੀ, ਡੇਲੀ ਰੂਟੀਨ 'ਚ ਘਰੇ ਪਾਉਣ ਨੂੰ ਸਾਢੇ ਚਾਰ ਸੌ 'ਚ, ਬਿਨਾਂ ਸ਼ਾਲ ਤੋਂ, ਸ਼ਾਲ ਸਟਾਲ ਕੋਈ ਨਹੀਂ ਇਹਦੇ ਨਾਲ। ਇਹ ਵੀ ਬਹੁਤ ਸੋਹਣਾ ਪੱਛਮ ਦਾ ਕੱਪੜਾ ਵਾ, ਹਾਈ ਮੈਕਸ ਜਿਹਾ ਨਹੀਂ ਹੈਗਾ, ਪੱਛਮ ਦੇ ਵਿੱਚ ਹੈ ਵੀ। ਚਲੋ ਜੀ, ਠੀਕ ਹੈ, ਵੀਡੀਓ the and ਕਰਨ ਲੱਗੇ ਆ। ਇਹਨਾਂ 'ਚ ਕੋਈ ਤੁਹਾਨੂੰ ਪਸੰਦ ਆਇਆ ਹੋਵੇ, ਜਲਦੀ ਜਲਦੀ ਸਕਰੀਨਸ਼ਾਟ ਲੈ ਸਕਦੇ ਆ ਤੁਸੀਂ। ਲਓ ਜੀ, ਪੰਜ ਸੌ 'ਚ ਕਿੱਡਾ ਸੋਹਣਾ ਸ਼ਾਲ ਸੂਟ ਤੁਹਾਨੂੰ ਦਿਖਾਉਣੇ ਆ। ਪੂਰੇ ਖੁੱਲ੍ਹੇ ਡੁੱਲੇ ਸ਼ਾਲ ਆ। ਲਓ ਜੀ, ਪੰਜ ਸੌ 'ਚ।
ਇਹ ਸਾਰਾ ਸੂਟ ਆ, ਨਾਲ ਸਟੋਲ, ਉਹ ਸਾਰਾ ਸੂਟ ਆ, ਬਹੁਤ ਸੋਹਣਾ ਗਰਮ ਦੇ ਵਿੱਚ ਪੰਜ ਸੌ ਚ, ਪੰਜ ਸੌ। ਲਓ ਜੀ, ਆ ਆਪਣੇ ਆ ਗਏ। ਲਓ ਜੀ, ਬਸ ਜਲਦੀ ਜਲਦੀ ਸਕਰੀਨਸ਼ਾਟ, ਤੇ ਜੇ ਤੁਸੀਂ ਸਕਰੀਨਸ਼ਾਟ ਨਹੀਂ ਵੀ ਲੈਣੇ ਤੇ ਤੁਸੀਂ ਮੈਨੂੰ ਦੱਸਿਓ ਤੇ ਆਪਾਂ ਤਿੰਨਾਂ ਚੋਂ ਕਿਹੜਾ ਬਣਾਈਏ, ਕਿਹੜਾ ਕਲਰ ਸੋਹਣਾ ਕਿਹੜਾ ਲੱਗੂਗਾ, ਕਿਉਂਕਿ ਆਪਾਂ ਤਾਂ ਹਰ ਗੇੜੇ ਲੈ ਕੇ ਆਉਣੇ ਆ ਕਿ ਰੈਸ ਗੇੜੇ ਤਾਂ ਆਪਾਂ ਇੱਕ ਤਾਂ ਤਿਆਰ ਕਰੀਏ ਨਾ, ਇੱਕ ਫਿਰ ਆਪਾਂ ਬਣਾਵਾਂਗੇ। ਦੇਖੋ ਜੀ, ਪਿਓਰ ਲਪੈਣ ਦੇ ਵਿੱਚ। ਚਲੋ ਜੀ, ਠੀਕ ਹੈ, ਬਹੁਤ ਧੰਨਵਾਦ ਆਪਣੇ ਨਾਲ ਜੁੜਨ ਦਾ। ਵੀਡੀਓ the and ਕਰਨ ਲੱਗੇ ਆ। ਨਾਲੇ ਆਹ ਚੀਜ਼ ਵੀ ਪੀਕੋ ਜੀ ਕੀਤੀ ਹੋਈ ਆ। ਦੇਖੋ, ਆਪਾਂ ਲਾਈਵ ਆਇਆ ਕਰਾਂਗੇ, ਤੁਸੀਂ ਆਪਣੇ ਨਾਲ ਲਾਈਵ 'ਚ ਜੁੜਿਆ ਕਰੋ, ਆਪਾਂ ਲਾਈਵ ਹੋਇਆ ਕਰਾਂਗੇ ਹੁਣ। ਮੈਂ ਤੁਹਾਨੂੰ ਦੱਸਣ ਭੁੱਲ ਗਈ ਕੱਲ੍ਹ ਵੀ, ਤੇ ਲਾਈਵ ਦੇ ਵਿੱਚ ਵੀ ਤੁਸੀਂ ਜੁੜਿਆ ਕਰੋ ਆਪਣੇ ਨਾਲ ਤੇ ਆਪਾਂ ਲਾਈਵ ਆਇਆ ਕਰਾਂਗੇ। ਜੋ YouTube YouTube family ਆਪਣੇ ਨਾਲ ਭੈਣਾਂ ਜੁੜੀਆਂ ਹੋਈਆਂ। ਚਲੋ ਜੀ।